ਜੀ ਹਾਂ ਦੋਸਤੋ, ਸਤਿ ਸ੍ਰੀ ਅਕਾਲ, ਸੁਭ ਸਵੇਰ, ਸਵਾਗਤ ਹੈ ਤੁਹਾਡਾ। ਜੀ ਹਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਭਰ ਦੇ ਵਿੱਚ ਮੌਸਮ ਦੇ ਬਾਰੇ। ਦੋਸਤੋ, ਮੌਸਮ ਵਿਭਾਗ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਅਗਲੇ ਚੌਵੀ ਘੰਟਿਆਂ ਦੇ ਅਲਰਟ ਕੀਤਾ ਜਾ ਰਿਹਾ ਦੋਸਤੋ। ਕਈ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਭਾਰੀ ਬਾਰਿਸ਼ ਜੋ ਰਾਤ ਬਾਰਾਂ ਵਜੇ ਤੋਂ ਚੱਲ ਰਹੀ ਹੈ ਦੋਸਤੋ। ਤਾਂ ਅਗਲੇ ਚੌਵੀ ਘੰਟਿਆਂ ਦੇ ਵਿੱਚ ਲਗਾਤਾਰ ਤੇਜ਼ ਬਾਰਿਸ਼, ਹਨੇਰੀ, ਤੂਫਾਨ ਸਿਲਸਿਲਾ ਜਿਹੜਾ ਜਾਰੀ ਰਹਿਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ ਜੀ। ਤਾਂ ਫਰੀਦਕੋਟ, ਫਿਰੋਜ਼ਪੁਰ, ਮੋਗਾ, ਮੁਕਤਸਰ, ਅਬੋਹਰ, ਮਲੋਟ, ਗੰਗਾਨਗਰ, ਹੁਸ਼ਿਆਰਪੁਰ, ਜਲੰਧਰ, ਮੋਹਾਲੀ, ਚੰਡੀਗੜ੍ਹ ਲਗਾਤਾਰ ਜਿਹੜਾ ਬਾਰਿਸ਼ ਦਾ ਸਿਲਸਿਲਾ ਉੱਥੇ ਲਗਾਤਾਰ ਤੇਜ਼ ਬਾਰਿਸ਼ ਚੱਲਦੀ ਰਹੀ ਦੋਸਤੋ। ਬਿਜਲੀ ਗਰਜ ਗਰਜ ਰਹੀ ਹੈ, ਜਿਸ ਦੇ ਨਾਲ ਕਈ ਥਾਵਾਂ 'ਤੇ ਭਾਰੀ ਨੁਕਸਾਨ ਵੀ ਦੱਸਿਆ ਜਾ ਰਿਹਾ ਦੋਸਤੋ। ਅਤੇ ਅਗਲੇ ਚੌਵੀ ਘੰਟਿਆਂ ਦੇ ਵਿੱਚ ਲਗਾਤਾਰ ਬਾਰਿਸ਼ ਦਾ ਜਿਹੜਾ ਸਿਲਸਿਲਾ, ਸੰਭਾਵਨਾ ਜਿਹੜੀ ਹੈ ਜਾਰੀ ਹੈ ਦੋਸਤੋ। ਸੋ ਸਾਰੇ ਪੰਜਾਬ ਭਰ ਦੇ ਵਿੱਚ ਅਲਰਟ ਜਾਰੀ ਹੋਣ ਕਰਕੇ ਦੱਸਿਆ ਜਾਂਦਾ ਦੋਸਤੋ ਕਿ ਆਪਣੇ ਘਰਾਂ ਦੇ ਵਿੱਚ ਹੀ ਰਹਿਣਾ ਸੁਰੱਖਿਅਤ ਹੈ ਜੀ। ਆਪਣੇ ਘਰਾਂ ਦੇ ਵਿੱਚ ਹੀ ਰਹੋ, ਕਿਉਂਕਿ ਬਾਰਿਸ਼ ਦਾ ਜਿਹੜਾ ਤੇਜ਼ ਤੇਜ਼ ਵਹਾਅ ਜਿਹੜਾ ਉਹ ਬਹੁਤ ਖਤਰਨਾਕ ਹੈ ਦੋਸਤੋ, ਕਿ ਇਸ ਬਾਰਿਸ਼ ਦੇ ਕਰਕੇ ਕਈ ਘਰ ਜਿਹੜੇ ਡਿੱਗ ਚੁੱਕੇ ਨੇ ਅਤੇ ਹੋਰ ਵੀ ਗੱਡੀਆਂ ਨੂੰ ਵੀ, ਕਾਰਾਂ ਨੂੰ ਵੀ, ਵਹੀਕਲਾਂ ਨੂੰ ਵੀ ਚੱਲਣ ਦੇ ਵਿੱਚ ਬਹੁਤ ਸਮੱਸਿਆ ਦੱਸੀ ਜਾ ਰਹੀ ਹੈ ਦੋਸਤੋ। ਸੋ ਆਪ ਜੀ ਦਾ ਧੰਨਵਾਦ ਹੈ ਦੋਸਤੋ। ਸੋ ਦੁਬਾਰਾ ਫੇਰ ਦੱਸਿਆ ਜਾ ਰਿਹਾ ਕਿ ਪੰਜਾਬ ਭਰ ਦੇ ਵਿੱਚ ਜਿਹੜਾ ਮੌਸਮ ਨੂੰ ਲੈ ਕੇ ਅਲਰਟ ਜਾਰੀ ਕੀਤਾ ਕਿ ਦੋਸਤੋ, ਅਗਲੇ ਚੌਵੀ ਘੰਟਿਆਂ ਦੇ ਵਿੱਚ ਲਗਾਤਾਰ ਤੇਜ਼ ਬਾਰਿਸ਼, ਤੂਫਾਨ, ਹਨੇਰੀ ਦਾ ਜਿਹੜਾ ਕਹਿਣਾ ਦੱਸਿਆ ਜਾ ਰਿਹਾ। ਸੋ ਆਪ ਜੀ ਦਾ ਸਾਰਿਆਂ ਦਾ ਧੰਨਵਾਦ।